ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਕੱਦੂ ਦੀ ਸਬਜ਼ੀ। ਲਸਣ ਪਿਆਜ਼ ਆਪਾਂ ਨੇ ਬਰਾਊਨ ਜਿਹੇ ਕਰ ਲਏ, ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਾਂਗੇ ਜੀ। ਇੱਧਰ ਆਪਾਂ ਨੇ ਆਲੂ ਬੋਇਲ ਕਰਕੇ ਰੱਖੇ ਨੇ ਜੀ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਨਾਰਮਲ ਨਮਕ, ਮਿਰਚ, ਮਸਾਲੇ। ਆਪਾਂ ਜੀ ਐਡ ਕਰ ਦਾਂਗੇ ਇਹਦੇ ਵਿੱਚ ਗਰਮ ਮਸਾਲਾ, ਧਨੀਆ ਪਾਊਡਰ, ਨਮਕ ਪਾ ਦਾਂਗੇ ਜੀ ਟੇਸਟ ਅਨੁਸਾਰ। ਆਪਾਂ ਪਾ ਦਾਂਗੇ ਲਾਲ ਮਿਰਚ, ਹਲਦੀ ਐਡ ਕਰ ਦਾਂਗੇ ਜੀ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦਾਂਗੇ। ਮਸਾਲਿਆਂ ਨੂੰ ਢੱਕ ਕੇ 2 ਕੁ ਮਿੰਟ ਲਈ ਚੰਗੀ ਤਰ੍ਹਾਂ ਪਕਾ ਲਾਂਗੇ। ਲਓ ਜੀ, ਆਪਾਂ ਨੇ ਇੱਧਰ ਆਲੂਆਂ ਦਾ ਪਾਣੀ ਕੱਢ ਲਿਆ। ਆਪਾਂ ਜੀ ਕੱਚੇ ਆਲੂ ਨਹੀਂ ਪਾਉਂਦੇ, ਹਮੇਸ਼ਾ ਹੀ ਆਲੂਆਂ ਨੂੰ ਬੋਇਲ ਕਰਕੇ ਪਾਉਂਦੇ ਆ। ਮਾੜਾ ਜਿਹਾ ਨਮਕ ਹਲਦੀ ਪਾ ਕੇ ਬੋਇਲ ਕਰ ਲੈਂਦੇ ਹਾਂ। ਇੱਧਰ ਇਹਨਾਂ ਨੂੰ ਵੀ ਜੀ 2 ਕੁ ਮਿੰਟ ਹੋ ਗਏ। ਇਹਦੇ ਨਾਲ ਫਿਰ ਆਪਣੇ ਜਿਹੜੇ ਨਮਕ ਮਿਰਚ ਮਸਾਲੇ ਨੇ ਜੀ, ਉਹ ਕੱਚੇ ਨਹੀਂ ਰਹਿੰਦੇ ਹੈਗੇ, ਜੇ ਆਪਾਂ ਇਸ ਤਰ੍ਹਾਂ ਪਾਣੀ ਪਾ ਕੇ ਪਕਾ ਲੈਂਦੇ ਜਾਂ ਪਾਣੀ ਦੇ ਵਿੱਚ ਘੋਲ ਕੇ ਪਾ ਲਈਏ। ਉਹਨਾਂ ਨੂੰ ਵੀ ਘੱਟ ਤੋਂ ਘੱਟ 1.5 ਤੋਂ 2 ਮਿੰਟ ਤੱਕ ਪਕਾਓ, ਫਿਰ ਜੀ ਆਪਣਾ ਇਹਨਾਂ ਦਾ ਜਿਹੜਾ ਕੱਚਾਪਣ ਮਸਾਲਿਆਂ ਦਾ, ਉਹ ਦੂਰ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਜੀ ਲੌਕੀ ਐਡ ਕਰ ਦਾਂਗੇ, ਜਿਹੜੀ ਆਪਾਂ ਨੇ ਕੱਟ ਕੇ ਰੱਖੀ ਹੋਈ ਹੈ। ਸਾਰੀ ਸਬਜ਼ੀ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਲੌਕੀ ਆਪਣੀ ਘਰ ਦੀ ਹੈ ਜੀ। ਪਹਿਲਾਂ ਪਹਿਲਾਂ ਲੱਗੀਆਂ ਸੀਗੀਆਂ ਜੀ, ਫਿਰ ਹਟ ਗਈਆਂ ਸੀ। ਹੁਣ ਵੀ 3-4 ਦਿਨ ਬਾਅਦ ਇੱਕ ਜਾਂ ਦੋ ਲੱਗੀਆਂ ਆਉਂਦੀਆਂ ਨੇ ਜੀ। ਆਪਾਂ ਵਿੱਚ ਵਿੱਚ ਕੋਈ ਹੋਰ ਦਾਲ ਸਬਜ਼ੀ ਬਣਾ ਲਈਦੀ ਹੈ, ਫੇਰ ਬਣਾ ਲਈਦੀ ਤੇ ਘਰ ਦੀ ਸਬਜ਼ੀ ਤੁਹਾਨੂੰ ਪਤਾ ਹੀ ਹੈ, ਵਧੀਆ ਬਣ ਜਾਂਦੀ। ਆਪਾਂ ਜੀ ਇਹਨੂੰ ਢੱਕ ਦਾਂਗੇ ਤੇ 2 ਕੁ ਮਿੰਟ ਆਪਾਂ ਇਹਨਾਂ ਨੂੰ ਪਕਾ ਕੇ ਫਿਰ ਆਪਾਂ ਆਲੂ ਐਡ ਕਰਾਂਗੇ, ਕਿਉਂਕਿ ਜਿਹੜੇ ਆਪਣੇ ਆਲੂ ਨੇ ਉਹ ਤਾਂ ਪਹਿਲਾਂ ਹੀ ਬੋਇਲ ਕੀਤੇ ਹੋਏ ਨੇ। ਹਾਂਜੀ, ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਆਪਾਂ ਨੂੰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ, ਖੁਸ਼ ਰਹੋ ਜੀ ਤੇ ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਤੇ ਆਪਾਂ ਤੋਂ ਵੀ ਜਿੰਨਾ ਕੁ ਹੁੰਦਾ ਜੀ, ਆਪਾਂ ਵੀ ਸਾਰਿਆਂ ਦੀ ਸਪੋਰਟ ਕਰਦੇ ਹਾਂ। ਸਾਰਿਆਂ ਦੀ ਵੀਡੀਓ ਨੂੰ ਜੀ ਲਾਈਕ ਕਰਦੇ ਹਾਂ, ਸ਼ੇਅਰ ਕਰਦੇ ਹਾਂ, ਕਮੈਂਟ ਵੀ ਕਰਦੇ ਹਾਂ। ਕਈ ਵਾਰੀ ਜੀ ਜੇ ਮੈਂ ਕਮੈਂਟ ਕਰਨਾ ਭੁੱਲ ਜਾਵਾਂ, ਲਾਈਕ ਤਾਂ ਮੈਂ ਹਰੇਕ ਵੀਡੀਓ ਨੂੰ ਕਰ ਦਿੰਦੀ ਹਾਂ ਵੀ ਚਲੋ ਆਪਣਾ ਤਾਂ ਕੁਛ ਨਹੀਂ ਜਾਂਦਾ, ਅਗਲੇ ਦੀ ਨਾ ਮਦਦ ਹੋ ਜਾਂਦੀ ਹੈ ਜੀ।
ਹਾਂਜੀ, 2-2.5 ਮਿੰਟ ਹੋ ਗਏ ਆਪਣੀ ਸਬਜ਼ੀ ਨੂੰ, ਆਪਾਂ ਦੇਖਦੇ ਹਾਂ। ਗੈਸ ਜੀ ਮੈਂ ਸਿਮ 'ਤੇ ਕਰਤਾ ਸੀ। ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਦਾਂਗੇ ਜੀ, ਜਿਹੜੇ ਆਪਾਂ ਨੇ ਬੋਇਲ ਕਰਕੇ ਰੱਖੇ ਹੋਏ ਨੇ। ਕੱਚੇ ਆਲੂਆਂ ਦੇ ਨਾਲ ਮੈਨੂੰ ਜੀ ਬਹਿ ਜਿਹੀ ਹੋ ਜਾਂਦੀ ਹੈ, ਉਹਦੇ ਕਰਕੇ ਮੈਂ ਬੋਇਲ ਕਰਕੇ। ਜੇ ਪਰੌਂਠੇ ਬਣਾਉਣੇ ਨੇ ਜਾਂ ਕਚੌਰੀਆਂ ਬਣਾਉਣੀਆਂ ਨੇ, ਫਿਰ ਆਪਾਂ ਕੁੱਕਰ ਦੇ ਵਿੱਚ ਪਾ ਕੇ ਸਾਬਤ ਹੀ ਆਲੂ ਬੋਇਲ ਕਰ ਲੈਣੇ ਹੁੰਦੇ, ਕਿਉਂਕਿ ਫਿਰ ਇਸ ਤਰ੍ਹਾਂ ਕੱਟੇ ਹੋਏ ਜਿਹੜੇ ਬੋਇਲ ਕਰਦੇ ਫਿਰ ਪਰੌਂਠੇ ਵਗੈਰਾ ਕਚੌਰੀਆਂ ਦੇ ਵਿੱਚ ਸਹੀ ਨਹੀਂ ਰਹਿੰਦੇ। ਇਹ ਤਾਂ ਬਸ ਸਬਜ਼ੀ ਵਾਸਤੇ ਵਧੀਆ ਰਹਿੰਦੇ ਨੇ ਜੀ। ਫਿਰ ਆਪਾਂ ਨੂੰ ਸਾਬਤ ਹੀ ਉਬਾਲਣੇ ਪੈਂਦੇ ਨੇ। ਇਹ ਸਬਜ਼ੀ ਆਪਾਂ ਮਿਕਸ ਕਰਤੀ। ਆਪਾਂ ਨੂੰ ਸਬਜ਼ੀ ਨੂੰ ਸਿਮ ਗੈਸ ਦੇ ਉੱਪਰ ਹੀ ਪਕਾਵਾਂਗੇ। ਬਾਹਲਾ ਪਾਣੀ ਨਹੀਂ ਪਾਇਆ, ਬਸ ਤੜਕੇ ਦੇ ਵਿੱਚ ਹੀ ਆਪਾਂ ਜੀ ਅੱਧੀ ਕੁ ਕੌਲੀ ਪਾਣੀ ਪਾਈ ਸੀ। ਥੋੜ੍ਹਾ ਜਿਹਾ ਮੀਡੀਅਮ ਜੇ ਕਰ ਦਾਂਗੇ, ਫਿਰ ਉਦੋਂ ਬਾਅਦ ਦੇ ਵਿੱਚ ਆਪਾਂ ਸਿਮ ਕਰ ਦਾਂਗੇ। ਸਬਜ਼ੀ ਆਪਣੀ ਬਣੂਗੀ, ਬਣੀ ਜਾਂਦੀ ਹੈ ਜੀ। ਆਪਾਂ ਵਿੱਚ ਵਿੱਚ ਇਹਨੂੰ ਇੱਕ ਦੋ ਵਾਰੀ ਨਾਲ ਦੀ ਨਾਲ ਸਬਜ਼ੀ ਨੂੰ ਆਪਾਂ ਚੈੱਕ ਵੀ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ, ਆਪਾਂ ਇਹਨੂੰ ਵਿੱਚ ਚੈੱਕ ਕਰਦੇ ਹਾਂ ਜੀ। ਦੇਖੋ ਜੀ, ਘਰ ਦੀ ਲੌਕੀ ਦਾ ਕਿੰਨਾ ਫਾਇਦਾ, ਬਿਲਕੁਲ ਹੀ ਨਰਮ ਹੋ ਗਈ। ਬਸ ਜੀ ਆਪਾਂ ਇਹਨੂੰ ਢੱਕ ਦਿੰਦੇ ਹਾਂ, 2 ਕੁ ਮਿੰਟ ਹੋਰ ਪਕਾ ਲਾਂਗੇ। ਲਓ ਜੀ, ਆਪਾਂ ਨੇ ਸਿਮ ਗੈਸ 'ਤੇ 4 ਕੁ ਮਿੰਟ ਹੋਰ ਪਕਾ ਲਈ ਸੀ। ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਬਸ ਆਪਾਂ ਸੁੱਕੀ ਨਹੀਂ ਬਣਾਉਣੀ, ਥੋੜ੍ਹੀ ਜਿਹੀ ਇਸ ਤਰ੍ਹਾਂ ਰਸ ਮਿਸੀ ਜਿਹੀ ਵਧੀਆ ਲੱਗਦੀ ਹੈ। ਗੈਸ ਜੀ ਆਪਾਂ ਕਰ ਦਾਂਗੇ ਬੰਦ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਅਤੇ ਜਿਹੜੇ ਭੈਣ ਭਰਾ ਜੀ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ। ਜੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ, ਪੜ੍ਹ ਕੇ ਮਨ ਨੂੰ ਵਧੀਆ ਲੱਗਦਾ ਅਤੇ ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ। ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ ਜੀ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਨੇ ਅੱਗੇ ਜਾਣਾ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਵੇਦ ਵੇਦ ਨ ਜਾਣੈ ਜੇ ਵੇਦ ਕਉ ਕਹੈ।